ਸੱਚੋ ਓਰੇ ਸਭ ਕੋ ਉੱਪਰ ਸੱਚ ਆਚਾਰ। ਸਭ ਤੋਂ ਵੱਡੀ ਗੱਲ ਹੈ ਬੰਦੇ ਦਾ ਕਿਰਦਾਰ। ਤੇ ਜਦੋਂ ਕਿਰਦਾਰ ਦੇਖਣਾ ਹੋਵੇ ਨਾ ਤੇ ਇਤਿਹਾਸ ਪੜ੍ਹੀਏ ਤੇ ਪਤਾ ਲੱਗਦਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਸਮੇਂ ਜਹਾਂਗੀਰ ਬਾਦਸ਼ਾਹ ਹੋਇਆ। ਜਹਾਂਗੀਰ ਬਾਦਸ਼ਾਹ ਦੇ ਸਮੇਂ ਇੱਕ ਨੂਰ ਜਹਾਂ ਉਸ ਸਮੇਂ ਦੀ ਸਭ ਤੋਂ ਖੂਬਸੂਰਤ ਔਰਤ ਹੋਈ ਹੈ, ਜਿਹਦਾ ਵਿਆਹ ਨਿਕਾਹ ਜਹਾਂਗੀਰ ਬਾਦਸ਼ਾਹ ਦੇ ਦਰਬਾਰੀ ਨਾਲ ਹੁੰਦਾ ਹੈ। ਤੇ ਜਹਾਂਗੀਰ ਬਾਦਸ਼ਾਹ ਜਦੋਂ ਦੇਖਦਾ ਹੈ ਤੇ ਮਨ ਬੇਈਮਾਨ ਹੋ ਜਾਂਦਾ ਹੈ। ਧੱਕੇ ਦੇ ਨਾਲ, ਧੋਖੇ ਦੇ ਨਾਲ ਦਰਬਾਰੀ ਨੂੰ ਮਾਰ ਕੇ, ਕਤਲ ਕਰਕੇ ਤੇ ਨੂਰ ਜਹਾਂ ਦੇ ਨਾਲ ਨਿਕਾਹ ਕਰ ਲੈਂਦਾ, ਆਪਣੇ ਘਰ ਵਸਾ ਲੈਂਦਾ ਜਹਾਂਗੀਰ ਬਾਦਸ਼ਾਹ। ਪਰ ਉਹੀ ਨੂਰ ਜਹਾਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਪਹੁੰਚਦੀ ਹੈ ਤੇ ਮਹਾਰਾਜ ਉਹਨੂੰ ਧੀ ਕਹਿ ਕੇ, ਪੁੱਤਰੀ ਕਹਿ ਕੇ ਬੁਲਾਉਂਦੇ ਨੇ। ਇਹ ਹੁੰਦਾ ਹੈ ਕਿਰਦਾਰ ਪਿਆਰਿਓ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਮਹਾਰਾਜ ਨੇ ਉਪਦੇਸ਼ ਦਿੱਤਾ, ਪੁੱਤਰੀ ਐ ਕੱਚਾ ਸਿੰਗਾਰ ਛੱਡ, ਸੱਚਾ ਸਿੰਗਾਰ ਕਰ ਸ਼ੁਭ ਗੁਣਾਂ ਦਾ, ਖੁਦਾ ਦੀ ਬੰਦਗੀ ਕਰ, ਸਿਮਰਨ ਕਰ, ਜਿਹਦੇ ਨਾਲ ਤੇਰਾ ਜਨਮ ਸਫਲਾ ਹੋਵੇ ਤੇ ਤੈਨੂੰ ਖੁਦਾ ਦੀ ਪ੍ਰਾਪਤੀ ਹੋਵੇ। ਇਤਿਹਾਸ ਅੰਦਰ ਲਿਖਿਆ, ਐਸਾ ਸਾਚ ਸ਼ਿੰਗਾਰ ਕਰੋ ਪੁੱਤਰੀ ਮਿਲੇ ਖੁਦਾਏ।